ਕਈ ਵਾਰ ਜਿਹੜਾ ਕੰਮ ਮਾਪਿਆਂ ਤੋਂ ਛੁੱਟ ਗਿਆ ਹੁੰਦਾ, ਉਹ ਨਹੀਂ ਕਰ ਸਕੇ ਹੁੰਦੇ, ਉਹ ਚਾਹੁੰਦੇ ਨੇ ਕਿ ਉਹ ਸਾਡਾ ਬੱਚਾ ਕਰੇ। ਆਉਣ ਵਾਲੇ ਸਮੇਂ 'ਚ ਸਭ ਤੋਂ ਵੱਧ ਨੌਕਰੀਆਂ ਨਿਕਲਣਗੀਆਂ ਬੀਵੋਕ ਇਨ ਸਾਈਬਰ ਸਿਕਿਉਰਿਟੀ। ਇੱਕ ਗੱਲ ਹੁੰਦੀ ਹੈ ਨਾ ਕਿ ਸਕੋਪ ਕਿਹਦਾ ਜ਼ਿਆਦਾ। ਉਹ ਯਾਰ, ਦੁਨੀਆ ਨੂੰ, ਇਹ ਕੰਪਨੀਆਂ ਨੂੰ, ਸਰਕਾਰ ਨੂੰ ਹਰੇਕ ਤਰ੍ਹਾਂ ਦੇ ਬੰਦੇ ਚਾਹੀਦੇ। ਜਿਹੜੇ ਰਾਹ ਤੇ ਸਰਕਾਰ ਤੁਰੀ ਏ, ਮੰਨ ਕੇ ਚੱਲੋ ਸਾਰਾ ਕੁਝ ਪ੍ਰਾਈਵੇਟ ਹੀ ਕਰ ਦਿੱਤਾ, ਫਿਰ ਸਰਕਾਰੀ ਕਿੱਥੋਂ ਭਾਲੋਗੇ? ਜੇਕਰ ਤੁਹਾਡਾ ਬੱਚਾ ਇਹਨਾਂ ਚੋਂ ਕੋਈ ਵੀ ਕੋਰਸ ਕਰਦਾ ਪਿਆ ਟੌਪ ਦੇ ਕਾਲਜ 'ਚ, ਟੌਪ ਦੀ ਯੂਨੀਵਰਸਿਟੀ ਦੇ ਵਿੱਚ, ਜੇ ਸਿਰਫ ਉਸ ਨੂੰ ਅੱਖਰ ਗਿਆਨ ਆ ਰਿਹਾ, ਕਿਤਾਬੀ ਪੜ੍ਹਾਈ ਉਹ ਪੜ੍ਹਨ ਡਿਆ, ਹੱਥੀਂ ਕੁਝ ਨਹੀਂ ਸਿੱਖਿਆ ਉਹਨੇ, ਨੰਬਰ ਪੜ੍ਹ ਪੜ੍ਹ ਕੇ ਨੱਬੇ ਪਰਸੈਂਟ ਲੈ ਗਿਆ, ਮੇਰੇ ਤੋਂ ਲਿਖਾ ਲਓ, ਉਹ ਕਾਮਯਾਬ ਨਹੀਂ ਜੇ ਹੋ ਸਕਦਾ। ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਲੈ ਕੇ ਮਾਂ-ਬਾਪ ਬਹੁਤ ਪਰੇਸ਼ਾਨ ਨੇ, ਖਾਸ ਕਰਕੇ ਜਿਨ੍ਹਾਂ ਨੇ ਪਲੱਸ ਟੂ ਕਰ ਲਈ ਹੈ ਬੱਚਿਆਂ ਨੇ, ਉਹਨਾਂ ਦੇ ਮਾਂ-ਬਾਪ, ਕਿ ਅੱਗੇ ਮੈਂ ਐਸੀ ਕਿਹੜੀ ਡਿਗਰੀ ਕਰਵਾ ਦਿਆਂ ਕਿ ਬੱਚੇ ਨੂੰ ਸਰਕਾਰੀ ਨੌਕਰੀ ਮਿਲ ਜੇ। ਪਹਿਲੀ ਗੱਲ ਤੇ ਆਪਾਂ ਨੂੰ ਇਹ ਲਾਈਨ ਦੇ ਵਿੱਚ ਥੋੜ੍ਹਾ ਜਿਹਾ ਐਡ ਕਰਨਾ ਪਏਗਾ ਕਿ ਬੱਚੇ ਨੂੰ ਮੈਂ ਐਸੀ ਕਿਹੜੀ ਚੀਜ਼ ਕਰਵਾ ਦਿਆਂ ਕਿ ਉਹਨੂੰ ਵਧੀਆ ਨੌਕਰੀ ਮਿਲ ਜੇ, ਪ੍ਰਾਈਵੇਟ ਮਿਲ ਜੇ ਚਾਹੇ ਸਰਕਾਰੀ ਮਿਲ ਜੇ। ਇਕੱਲਾ ਸਰਕਾਰੀ ਤੇ ਨਾ ਸੋਚੀਏ, ਬਹੁਤ ਥੋੜ੍ਹੀਆਂ ਰਹਿ ਗਈਆਂ ਨੇ। ਸਾਲ 'ਚ ਕਿੰਨੀਆਂ ਕੁ ਦੋ ਚਾਰ ਸੌ ਨਿਕਲਦੀਆਂ ਹੋਣੀਆਂ, ਪੰਜ ਸੌ ਨਿਕਲ ਜਾਂਦੀਆਂ ਹੋਣੀਆਂ, ਗ੍ਰੈਜੂਏਸ਼ਨ ਹਜ਼ਾਰਾਂ 'ਚ ਕਰਦੇ ਨੇ। ਤੇ ਵੱਡੇ ਪ੍ਰਾਈਵੇਟ ਸੈਕਟਰਾਂ 'ਚ ਕੰਮ ਕਰਨ ਵਾਲੇ ਬੰਦੇ ਵੀ ਜਿਨ੍ਹਾਂ ਕੋਲ ਆਪਣਾ ਵਧੀਆ ਹੁਨਰ ਹੈਗਾ, ਉਹ ਸਰਕਾਰੀ ਨਾਲੋਂ ਵੀ ਵੱਧ ਪੈਸੇ ਕਮਾਈ ਜਾਂਦੇ ਨੇ। ਦੂਜੀ ਗੱਲ, ਆਪਾਂ ਇਸ ਨੂੰ ਹੋਰ ਸੁਧਾਰੀਏ ਲਾਈਨ ਨੂੰ ਕਿ ਬੱਚੇ ਨੂੰ ਮੈਂ ਐਸਾ ਕੀ ਕਰਵਾ ਦਿਆਂ ਕਿ ਬੱਚਾ ਮੇਰਾ ਕਮਾਊ ਬਣ ਜੇ। ਸਾਨੂੰ ਅਲਟੀਮੇਟਲੀ ਤੇ ਨੌਕਰੀ ਦੇ ਨਾਲ ਪੈਸਾ ਵੀ ਤੇ ਚਾਹੀਦਾ ਨਾ। ਆਪਾਂ ਇਸ ਪੰਜਾਬ 'ਚ, ਇੰਡੀਆ 'ਚ, ਇਸ ਦੁਨੀਆ 'ਚ ਰਹਿਣ ਦੇ ਲਈ ਕੋਈ ਚਾਲੀ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ, ਸਵਾ ਲੱਖ, ਡੇਢ ਲੱਖ ਮਹੀਨੇ ਦਾ ਕਮਾਉਣਾ ਚਾਹੁੰਦੇ ਹਾਂ। ਐਵਰੇਜ ਬੰਦੇ ਦੀ ਇੱਕ ਖਾਹਿਸ਼ ਹੁੰਦੀ ਹੈ। ਜਿਹਦੀ ਖਾਹਿਸ਼ ਪੰਜ ਸੱਤ ਲੱਖ ਰੁਪਏ ਕਮਾਉਣ ਦੀ ਹੈ ਮਹੀਨਾ, ਉਹ ਤਾਂ ਫਿਰ ਬਿਜ਼ਨਸ ਵਾਲੇ ਪਾਸੇ ਜਾਏਗਾ ਨਾ। ਇਸ ਕਰਕੇ ਮਾਪਿਆਂ ਨੂੰ ਬੇਨਤੀ ਆ ਵੀ ਚਿੰਤਾ ਕਰਨ ਦੀ ਬਜਾਏ ਆਪਣੇ ਬੱਚੇ ਨੂੰ ਸਮਝੋ। ਮੰਨ ਕੇ ਚੱਲੋ, ਅੱਛਾ ਮੇਰੀ ਮੱਤ ਵੀ ਛੋਟੀ ਹੋ ਗਈ, ਮੈਨੂੰ ਪਤਾ ਹੀ ਨਹੀਂ ਵੀ ਕਿਹੜੀ ਡਿਗਰੀ ਵਧੀਆ। ਤੁਹਾਡੀ ਮੱਤ ਛੋਟੀ ਹੋ ਗਈ, ਰਿਸ਼ਤੇਦਾਰਾਂ ਦੀ, ਦੋਸਤਾਂ ਮਿੱਤਰਾਂ ਦੀ ਮੱਤ ਵੀ ਕੰਮ ਨਹੀਂ ਕਰਨ ਡਈ, ਠੀਕ ਹੈ, ਸੋਚ ਨਹੀਂ ਪਾ ਰਹੇ ਕਿ ਬੱਚੇ ਨੂੰ ਕੀ ਕਰਾਈਏ। ਆਪਾਂ ਅਗਰ ਇਕੱਠੇ ਹੋ ਕੇ ਆਪਣੇ ਇਲਾਕੇ ਦੇ ਵਧੀਆ ਜਿਹੜੇ ਕਾਲਜ ਨੇ ਦੋ ਤਿੰਨ, ਉਹਨਾਂ ਦੇ ਪ੍ਰਿੰਸੀਪਲਾਂ ਨੂੰ ਮਿਲੀਏ ਜਾ ਕੇ, ਜਾਂ ਫਿਰ ਆਪਣੇ ਇਲਾਕੇ ਦੀ ਵੱਡੀ ਜਿਹੜੀ ਯੂਨੀਵਰਸਿਟੀ ਹੈ ਉਹਦੇ ਵੀ ਸੀ ਸਾਹਿਬ ਨੂੰ ਮਿਲੀਏ, ਵਾਈਸ ਚਾਂਸਲਰ, ਉਹਦੇ ਬੰਦਾ ਕਿੰਨੀਆਂ ਪੜ੍ਹਾਈਆਂ ਕਰਕੇ ਆਇਆ, ਦੇਸ਼ ਦੁਨੀਆ ਵੇਖੀ ਆ ਉਹਨੇ ਸਾਰਾ, ਤੇ ਉਹਨੂੰ ਪੁੱਛੀਏ ਵੀ ਆਹ ਬੱਚਾ ਸਾਡਾ, ਇਹਨੂੰ ਆਪਾਂ ਡਿਗਰੀ ਐਸੀ ਕਰਾਉਣੀ ਹੈ ਕਿ ਕਰਦਿਆਂ ਸਾਰ ਥੋੜ੍ਹੀ ਜਿਹੀ ਮਿਹਨਤ ਹੋਰ ਕਰੇ, ਸਰਕਾਰੀ ਨੌਕਰੀ ਲੱਗ ਜੇ। ਕੀ ਉਹ ਜਵਾਬ ਦੇ ਦੇਗਾ ਵੀ ਆਹ ਫਲਾਣੀ ਕਰ ਲੈ? ਜੇਕਰ ਉਹ ਇੱਕ ਡਿਗਰੀ ਦਾ ਨਾਂ ਲੈਂਦਾ ਹੈ, ਉਹਦੇ ਕਾਲਜ ਯੂਨੀਵਰਸਿਟੀ ਦੇ ਵਿੱਚ ਕੋਈ ਪੱਚੀ ਤਰ੍ਹਾਂ ਦੀਆਂ ਡਿਗਰੀਆਂ ਚੱਲਦੀਆਂ ਨੇ, ਇਹਦਾ ਮਤਲਬ ਉਹ ਫਿਰ ਬਾਇਆਸਡ ਹੋ ਗਿਆ, ਯਾਨੀ ਕਿ ਉਸਨੇ ਇੱਕ ਤਰਫਾ ਫੈਸਲਾ ਕਰ ਲਿਆ। ਔਰ ਐਸਾ ਲੱਗਦਾ ਕੋਈ ਪ੍ਰਿੰਸੀਪਲ ਜਾਂ ਵਾਈਸ ਚਾਂਸਲਰ ਜਾਂ ਬਹੁਤ ਵੱਡਾ ਚੰਗਾ ਸਿਆਣਾ ਪ੍ਰੋਫੈਸਰ ਟੀਚਰ ਵੀ ਨਹੀਂ ਆਖੇਗਾ ਵੀ ਤੂੰ ਫਲਾਣੀ ਕਰ ਲੈ। ਤੇ ਜੇ ਉਹ ਇੱਕ ਡਿਗਰੀ ਦਾ ਨਾਂ ਲੈਂਦਾ, ਇਹਦਾ ਮਤਲਬ ਬਾਕੀ ਫਿਰ ਕਿਉਂ ਪੜ੍ਹਾ ਰਿਹਾ? ਤੇ ਜੇ ਉਹ ਕਹਿੰਦਾ ਵੀ ਕੋਈ ਵੀ ਕਰ ਲੈ, ਤੇ ਫਿਰ ਤੇ ਆਪਣੀ ਗੱਲ ਉਹੀ ਆ ਗਈ ਕਿ ਹਰੇਕ ਦਾ ਹੀ ਸਕੋਪ ਹੈ। ਇਹ ਸਕੋਪ ਬਣਾਉਣਾ ਬੱਚੇ ਦੇ ਹੱਥ 'ਚ ਹੁੰਦਾ, ਉਹ ਨਹੀਂ ਦੱਸ ਸਕਦਾ ਕਿ ਆਹ ਫਲਾਣੀ ਡਿਗਰੀ ਦਾ ਹੀ ਸਕੋਪ ਹੈ।
ਹਾਂ, ਉਹ ਆਖੇਗਾ ਕਿ ਤੁਹਾਡੇ ਬੱਚੇ ਦੀ ਬਿਰਤੀ ਕਿਸ ਪਾਸੇ ਜਾ ਰਹੀ ਹੈ, ਉਹਦਾ ਰੁਝਾਨ, ਉਹਦਾ ਇੰਟਰਸਟ, ਉਹਦੀ ਦਿਲਚਸਪੀ ਕਿਸ ਪਾਸੇ ਹੈ। ਇਸ ਕਰਕੇ ਬੱਚੇ ਨੇ ਕਾਲਜ ਦੇ ਵਿੱਚ ਜਾ ਕੇ ਪੜ੍ਹਨਾ, ਤੁਸੀਂ ਬੱਚੇ ਨੂੰ ਘਰ ਬੈਠੇ ਪੜ੍ਹਨਾ। ਔਰ ਪਹਿਲਾਂ ਪੜ੍ਹ ਲਿਆ ਹੋਵੇ ਤੇ ਚੰਗੀ ਗੱਲ ਹੈ, ਪਲੱਸ ਟੂ ਤੋਂ ਪਹਿਲਾਂ ਹੀ, ਵੀ ਇਹਦਾ ਰੁਝਾਨ ਇਸ ਪਾਸੇ ਹੈ। ਅੱਛਾ, ਇਹ ਤੇ ਹੋ ਗਈਆਂ ਡਿਗਰੀਆਂ ਇਹ ਸਾਰੀਆਂ, B S C medical, non medical, B B A, ਇਹ ਯਾਨੀ ਕਿ ਬਿਜ਼ਨਸ ਵਾਲਾ ਕੋਰਸ ਹੋ ਗਿਆ, B C A, BCom, B A, ਕਿਸੇ ਵੀ ਪਾਸੇ ਜਾ ਸਕਦੇ ਹੋ। ਇੱਕ ਡਿਗਰੀ ਇਹਦੇ ਵਿੱਚ ਹੋਰ ਜਿਹਦੇ ਪਾਸੇ ਧਿਆਨ ਘੱਟ ਜਾਂਦਾ, ਉਹ ਹੈਗੀਆਂ ਨੇ ਬੀਵੋਕ। ਇਹ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਸ਼ੁਰੂ ਹੋਈਆਂ ਸੀ ਕਿ ਕਿੱਤਾ ਮੁਖੀ ਕੋਰਸ ਕਰਾਈਏ। ਜੇ ਕੋਈ ਸਰਕਾਰੀ ਨੌਕਰੀ ਨਿਕਲਦੀ ਏ, ਉਹਨਾਂ ਨੇ ਕਹਿਣਾ ਵੀ ਗ੍ਰੈਜੂਏਸ਼ਨ ਕੀਤੀ ਹੋਵੇ ਕਿਸੇ ਵੀ ਸਟਰੀਮ 'ਚ, ਪਚਵੰਜਾ ਪਰਸੈਂਟ ਨੰਬਰ, ਆ ਜਾਓ, ਉਹੀ ਆਪਣਾ ਕੰਪੀਟੀਟਿਵ ਐਗਜ਼ਾਮ ਵਾਲਾ ਪੇਪਰ ਪੇਪਰ ਦੇ ਦਿਓ, ਤੁਸੀਂ ਸਰਕਾਰੀ ਨੌਕਰੀ ਲੱਗ ਗਏ। ਕਦੇ ਕੋਈ ਸਰਕਾਰੀ ਨੌਕਰੀ ਐਵੇਂ ਨਿਕਲੀ ਹੈ ਕਿ ਸਾਨੂੰ ਫਲਾਣਾ ਹੀ ਚਾਹੀਦਾ ਬੀਬੀਏ ਵਾਲਾ, ਸਾਨੂੰ ਬੀਐਸਸੀ ਵਾਲਾ ਚਾਹੀਦਾ, ਸਾਨੂੰ ਬੀਕੌਮ ਵਾਲਾ ਹੀ ਚਾਹੀਦਾ? ਬਹੁਤ ਘੱਟ ਇਦਾਂ ਹੁੰਦਾ ਵੀ ਕਿਸੇ ਕਿਸੇ ਮਹਿਕਮੇ 'ਚ ਇਦਾਂ ਨਿਕਲ ਜਾਏ। ਜਿੱਦਾਂ ਖੇਤੀਬਾੜੀ ਮਹਿਕਮੇ 'ਚ ਏਡੀਓ ਦੀ ਪੋਸਟ ਆਉਂਦੀ ਹੈ, ਉਹ ਬੀਐਸਸੀ ਐਗਰੀਕਲਚਰ ਮੰਗਦੇ, ਲੇਕਿਨ ਹਰ ਸਾਲ ਪੋਸਟਾਂ ਆਉਂਦੀਆਂ ਨਹੀਂ ਆਉਂਦੀਆਂ, ਚੌਥੇ ਪੰਜਵੇਂ ਸਾਲ ਕੋਈ ਪੰਜਾਹ ਸੱਠ ਪੋਸਟਾਂ ਆ ਜਾਂਦੀਆਂ ਨੇ। ਇਸ ਕਰਕੇ ਇਹਨਾਂ ਕੋਰਸਾਂ ਵੱਲ ਵੀ ਧਿਆਨ ਦਿਓ, ਜੇਕਰ ਕਿਸੇ ਇੱਕ ਖਾਸ ਕੈਟਾਗਰੀ ਵਾਲੇ ਪਾਸੇ ਵੀ ਤੁਸੀਂ ਮਾਸਟਰੀ ਕਰਨੀ ਹੈ। ਤੇ ਇਹ ਵੀ ਇੱਕ ਡਿਗਰੀ ਹੈ ਇਹਨਾਂ ਦੇ ਵਾਂਗ, ਇਹਨੂੰ ਕੋਈ ਕੋਰਸ ਡਿਪਲੋਮਾ ਨਹੀਂ ਸਮਝਣਾ ਆਪਾਂ। ਇਹ ਵੀ ਕਰਕੇ ਤੁਸੀਂ ਸਰਕਾਰੀ ਪੇਪਰ ਭਰ ਸਕਦੇ ਹੋ ਤੇ ਨਾਲ ਤੁਹਾਨੂੰ ਕੋਈ ਹੱਥੀਂ ਕੰਮ ਕਰਨ ਦੀ ਜਾਂਚ ਆਏਗੀ। ਇਸ ਕਰਕੇ ਸਾਨੂੰ ਦੋਹਰਾ ਤੀਹਰਾ ਕੰਮ ਕਰਨਾ ਪਏਗਾ ਕਿ ਪੜ੍ਹ ਵੀ ਲਿਆ, ਅੱਖਰ ਗਿਆਨ ਆ ਗਿਆ, ਨੱਬੇ ਪਰਸੈਂਟ ਲੈ ਲਈ, ਬਾਏ ਚਾਂਸ ਉਹ ਡਿਗਰੀ ਪੜ੍ਹ ਕੇ, ਗ੍ਰੈਜੂਏਸ਼ਨ ਕਰਕੇ ਮੈਨੂੰ ਨੌਕਰੀ ਨਹੀਂ ਮਿਲਦੀ ਪਈ। ਜਿਹੜੇ ਰਾਹ ਤੇ ਸਰਕਾਰ ਤੁਰੀ ਏ, ਮੰਨ ਕੇ ਚਲੋ ਸਾਰਾ ਕੁਝ ਪ੍ਰਾਈਵੇਟ ਹੀ ਕਰ ਦਿੱਤਾ, ਫਿਰ ਸਰਕਾਰੀ ਕਿੱਥੋਂ ਭਾਲੋਗੇ? ਕੀ ਮੈਂ ਆਪਣਾ ਕੋਈ ਕੰਮ ਕਰ ਸਕਦਾ? ਕੀ ਮੈਂ ਕਾਲਜ ਦੇ ਵਿੱਚ ਚਾਰ ਸਾਲ ਪੰਜ ਸਾਲ ਲਾ ਕੇ ਕੋਈ ਕੰਮ ਕਰਨਾ ਸਿੱਖਿਆ, ਭਾਵੇਂ ਉਹ ਕੰਪਿਊਟਰ ਦੀ ਮਦਦ ਦੇ ਨਾਲ, ਭਾਵੇਂ ਉਹ ਹੱਥੀਂ ਕੋਈ ਗੁਣ ਸਿੱਖਿਆ ਹੋਵੇ? ਇਹਨਾਂ ਫੀਲਡ ਤੋਂ ਇਲਾਵਾ ਵੀ ਬਹੁਤ ਸਾਰੀਆਂ ਫੀਲਡਸ ਨੇ ਜਿਹੜਾ ਤੁਸੀਂ ਕੋਰਸ ਕਰ ਸਕਦੇ ਹੋ। ਕਿਹੜੀਆਂ ਨੇ? ਇਹਦੇ ਵਿੱਚ ਨੇ ਬੀ ਵੋਕ। ਵੋਕ ਦਾ ਮਤਲਬ ਵੋਕੇਸ਼ਨਲ, ਕਿੱਤਾ ਮੁਖੀ ਕੋਰਸ। ਤੁਸੀਂ ਕਿਸੇ ਖਾਸ ਇੱਕ ਚੀਜ਼ ਦੇ ਮਾਹਰ ਬਣ ਜਾਓਗੇ ਔਰ ਕਿਸੇ ਕੰਪਨੀ 'ਚ ਜਾ ਕੇ ਆਪਣੀ ਇੰਟਰਵਿਊ ਦੇ ਸਕਦੇ ਹੋ ਕਿ ਮੈਨੂੰ ਆਹ ਕੰਮ ਆਉਂਦਾ ਤੇ ਮੈਂ ਇਹ ਕੰਮ ਕਰ ਸਕਦਾ। ਨਿੱਕੀ ਨਿੱਕੀ ਚੀਜ਼ ਦੀ ਟ੍ਰੇਡ ਬਣਾਈ ਹੈ ਅੱਗੇ, ਜਿਵੇਂ ਬਾਹਰਲੇ ਦੇਸ਼ਾਂ 'ਚ ਹੁੰਦਾ। ਇਸ ਕਰਕੇ ਬੀਵੋਕ ਦੇ ਵਿੱਚ ਕੋਰਸ ਸੁਣੋ ਕਿਹੜੇ ਕਿਹੜੇ ਨੇ। ਜਿਵੇਂ ਪਹਿਲਾ ਹੈਗਾ ਬੀਵੋਕ ਫੈਸ਼ਨ ਡਿਜ਼ਾਈਨਿੰਗ ਦਾ, ਲੜਕੀਆਂ ਦੇ ਲਈ ਕੋਰਸ ਹੈ, ਲੜਕੇ ਵੀ ਕਰ ਸਕਦੇ ਨੇ। ਉਸ ਤੋਂ ਬਾਅਦ ਬੀਵੋਕ ਆਟੋਮੋਬਾਈਲ ਹੈ। ਜਿਹੜੇ ਮੁੰਡੇ ਜਾਂ ਕੁੜੀਆਂ ਦਾ ਇੰਜੀਨੀਅਰ ਵਾਲੇ ਪਾਸੇ, ਮਕੈਨਿਕ ਵਾਲੇ ਪਾਸੇ ਥੋੜ੍ਹਾ ਝੁਕਾਅ ਹੁੰਦਾ, ਉਹ ਬੀਵੋਕ ਆਟੋਮੋਬਾਈਲ ਕਰ ਸਕਦੇ ਨੇ। ਡਿਗਰੀ ਦੀ ਡਿਗਰੀ, ਕਿਸੇ ਵੀ ਤੁਸੀਂ ਕੰਪਨੀ 'ਚ ਜਾ ਕੇ, ਮੋਹਾਲੀ, ਲੁਧਿਆਣੇ ਜਾ ਕੇ ਆਪਣਾ ਰਿਜ਼ਿਊਮੇ ਦਿਓ ਕਿ ਮੈਨੂੰ ਆਹ ਮਕੈਨਿਕੀ ਆਉਂਦੀ ਹੈ, ਮੈਂ ਗ੍ਰੈਜੂਏਟ ਹਾਂ ਇਹਦੇ ਵਿੱਚ। B Voc computer graphics and digital marketing, ਅੱਜ ਕੱਲ੍ਹ ਲੋੜ ਹੈ ਇਹਨਾਂ ਚੀਜ਼ਾਂ ਦੀ। ਤੁਸੀਂ ਸਿੱਖੋ ਕੰਪਿਊਟਰ ਤੇ, ਆਪਣੇ ਆਪ ਨੂੰ ਪੇਸ਼ ਕਰੋ ਜਾ ਕੇ ਵੀ ਆਹ ਕੰਮ ਮੈਨੂੰ ਆਉਂਦੇ ਨੇ। ਤੇ ਜੇ ਇਹ ਕਰਕੇ ਵੀ ਨਹੀਂ ਨੌਕਰੀ ਮਿਲ ਰਹੀ ਤੁਹਾਨੂੰ, ਨਹੀਂ ਕਿਤੇ ਗੱਲ ਬਣਦੀ ਪਈ, ਤੇ ਤੁਸੀਂ ਵੀ ਬਾਕੀ ਡਿਗਰੀਆਂ ਦੇ ਵਾਂਗ ਤਿਆਰੀ ਕਰ ਲਓ। ਇਹਨਾਂ ਨੂੰ ਕਿਹੜਾ ਛੇਤੀ ਨੌਕਰੀ ਮਿਲ ਜਾਣੀ ਹੈ? ਇਹਨਾਂ ਨੇ ਵੀ ਤੇ ਰਿਜ਼ਿਊਮੇ ਲੈ ਕੇ ਜਾਣਾ ਹੀ ਹੈ ਨਾ। ਇਹ ਸਾਰਾ ਕੁਝ ਪੜ੍ਹ ਕੇ ਜਾਣਗੇ ਥੋੜ੍ਹਾ ਥੋੜ੍ਹਾ, ਤੁਸੀਂ ਕਿਸੇ ਇੱਕ ਖਾਸ ਚੀਜ਼ ਨੂੰ ਸਾਰਾ ਪੜ੍ਹ ਕੇ ਜਾਓਗੇ ਤਾਂ ਮੈਨੂੰ ਲੱਗਦਾ ਨੌਕਰੀ ਵਾਲਾ ਇੱਕ ਖਾਸ ਚੀਜ਼ ਤੇ ਫੋਕਸ ਕਰੇਗਾ ਵੀ ਇਸ ਕੈਟਾਗਰੀ ਦਾ ਬੰਦਾ ਮੈਨੂੰ ਚਾਹੀਦਾ। ਉਸ ਤੋਂ ਬਾਅਦ ਬੀਵੋਕ ਫੂਡ ਪ੍ਰੋਸੈਸਿੰਗ ਹੈ, ਉਧਰ ਜਾ ਸਕਦੇ ਹੋ, ਇੱਥੇ ਵੀ ਮੰਗ ਹੈ, ਬਾਹਰ ਵੀ ਮੰਗ ਹੈ। BVoc in I T, information technology ਦੇ ਵਿੱਚ ਜਾ ਸਕਦੇ ਹੋ। ਬੀਵੋਕ ਰਿਟੇਲ ਮੈਨੇਜਮੈਂਟ, ਜਿਹੜਾ ਇਹ ਬੀਬੀਏ ਹੈ ਨਾ, Bachelor of Business Administration, retail, ਵੱਡੇ ਵੱਡੇ ਸਟੋਰ ਨੇ ਸਾਰੇ, ਉੱਥੇ ਤੁਸੀਂ ਕੰਮ ਕਰ ਸਕਦੇ ਹੋ। ਬੀਵੋਕ ਟੂਰਿਜ਼ਮ ਦੇ ਵਿੱਚ ਆ ਸਕਦੇ ਹੋ, ਹਨਾ? ਬੀਵੋਕ ਹਸਪਿਟੈਲਿਟੀ ਆ ਸਕਦੀ ਹੈ, ਬੀਵੋਕ ਇਨ ਐਨੀਮੇਸ਼ਨ ਡਿਜ਼ਾਈਨ ਆ ਸਕਦੀ ਹੈ। ਇਹ ਡਿਗਰੀਆਂ ਨੇ ਸਾਰੀਆਂ, ਕੋਈ ਆਈਟੀਆਈ ਦਾ ਕੋਰਸ ਨਾ ਸਮਝਿਓ। ਮੈਡੀਕਲ ਵਾਲੇ ਬੱਚੇ, BVoc in operation theatre technology, ਆਉਣ ਵਾਲੇ ਸਮੇਂ 'ਚ ਸਭ ਤੋਂ ਵੱਧ ਨੌਕਰੀਆਂ ਨਿਕਲਣਗੀਆਂ। ਬੀਵੋਕ ਇਨ ਸਾਈਬਰ ਸਿਕਿਉਰਿਟੀ, ਲੋੜ ਹੈ ਕਿ ਸਾਡਾ ਡਾਟਾ ਨਾ ਬਰੀਚ ਹੋ ਜੇ। ਆ ਸਾਰਾ ਜਿਹੜਾ ਤੁਸੀਂ ਵੇਖਣ ਡਏ ਹੋ ਇਸ ਵੀਡੀਓ ਨੂੰ, ਅਗਰ ਕਿਸੇ ਨੇ ਹੈਕ ਕਰ ਲਿਆ, ਕੁਛ ਕਰ ਲਿਆ, ਇਹ ਸਾਰੀਆਂ ਚੀਜ਼ਾਂ ਦੀ ਸਟੱਡੀ ਕਰਨੀ ਹੈ ਵੀ ਰੋਕ ਸਕੀਏ ਇਹਨਾਂ ਚੀਜ਼ਾਂ ਨੂੰ। ਬੀਵੋਕ ਇਨ ਲੌਜਿਸਟਿਕ ਮੈਨੇਜਮੈਂਟ, ਜਿਹੜੇ ਬੱਚੇ ਆਨਲਾਈਨ ਹੁਣ ਘਰ ਬੈਠੇ ਰਾਤ ਨੂੰ ਡ੍ਰੌਪ ਸ਼ਿਪਿੰਗ ਦਾ ਕੰਮ ਕਰਦੇ ਨੇ, ਤਾਂ ਤੁਹਾਨੂੰ ਉਹਦੀ ਡਿਗਰੀ ਵੀ ਮਿਲ ਜੇਗੀ ਅੱਗੇ ਐਸਾ ਕੰਮ ਕਰਨ ਦੀ, ਲੌਜਿਸਟਿਕ ਮੈਨੇਜਮੈਂਟ। ਹੋਰ ਵੇਖੋ, ਕੁੜੀਆਂ ਦੇ ਲਈ ਬੀਵੋਕ ਇਨ ਇੰਟੀਰੀਅਰ ਡਿਜ਼ਾਈਨ, ਕੱਲੀਆਂ ਕੁੜੀਆਂ ਨਹੀਂ, ਮੁੰਡੇ ਵੀ ਕਰ ਸਕਦੇ ਨੇ। ਘਰ ਦਾ ਅੰਦਰੂਨੀ ਡਿਜ਼ਾਈਨ ਤਿਆਰ ਕਰਨਾ, ਇੰਟੀਰੀਅਰ ਡਿਜ਼ਾਈਨ ਆਪਾਂ ਕਹਿੰਦੇ, ਕਿੰਨੀ ਜ਼ਰੂਰਤ ਹੈ ਇਹਦੀ। ਆਪਣਾ ਕੰਮ ਵੀ ਕਰ ਸਕਦੇ ਹੋ, ਕਿਤੇ ਅਪਲਾਈ ਵੀ ਕਰ ਸਕਦੇ ਹੋ। BVoc M L T, medical lab technology, ਜੇ ਆਪਣਾ ਕੋਈ ਲੈਬੋਰਟਰੀ ਖੋਲ੍ਹਣੀ ਹੈ, ਟੈਸਟ ਕਰਾਉਣ ਜਾਂਦੇ ਆ, ਜਦੋਂ ਤੇ ਜਾਈਦਾ ਐਸੀਆਂ ਥਾਵਾਂ ਤੇ, ਫਿਰ ਤੇ ਭਾਵੇਂ ਨੇ ਨਿੱਕੀ ਜਿਹੀ ਦੁਕਾਨ ਹੈ, ਲਾਈਨ ਲੱਗੀ ਹੈ, ਹਰੇਕ ਤੋਂ ਤਿੰਨ ਸੌ ਲਈ ਜਾਂਦਾ, ਇਹ ਤੇ ਦਸ ਹਜ਼ਾਰ ਦਿਹਾੜੀ ਪਾਉਂਦਾ ਹੁਣ। ਤੇ ਜਦੋਂ ਸਾਨੂੰ ਕੋਈ ਮੌਕਾ ਮਿਲਦਾ ਐਸਾ ਕੰਮ ਕਰਨ ਦਾ, ਫਿਰ ਅਸੀਂ ਲੱਤ ਪਿੱਛੇ ਖਿੱਚਣੇ ਆ ਕਿ ਉਹੀ ਡਿਗਰੀ ਠੀਕ ਹੈ ਫਲਾਣੀ। ਇਸ ਕਰਕੇ ਇਦਾਂ ਦੀਆਂ ਬਹੁਤ ਸਾਰੀਆਂ ਸਟਰੀਮਸ ਨੇ। ਇਹ ਤਾਂ ਮੈਂ ਪੰਜ ਸੱਤ ਦੇ ਨਾਮ ਲਏ ਨੇ, ਪੰਜਾਹ ਸੱਠ ਨੇ। ਗੂਗਲ ਤੇ ਸਰਚ ਕਰਕੇ ਵੇਖਿਓ, ਬੀ ਵੋਕ ਕੋਰਸ ਲਿਸਟ ਇਦਾਂ ਕਰਕੇ ਟਾਈਪ ਕਰ ਲਿਓ, ਬਹੁਤ ਆ ਜਾਣਗੀਆਂ। ਪਰ ਦਿੱਕਤ ਇੱਥੇ ਆ ਸਕਦੀ ਹੈ ਕਿ ਸਾਡੇ ਨੇੜੇ ਦੇ ਕਾਲਜ ਦੇ ਵਿੱਚ ਸ਼ਾਇਦ ਉਹ ਪੰਜ ਸੱਤ ਮੇਨ ਮੇਨ ਬੀਵੋਕ ਹੋਣ, ਜਿੱਦਾਂ ਫੂਡ ਪ੍ਰੋਸੈਸਿੰਗ ਹੈ, ਰਿਟੇਲ ਮੈਨੇਜਮੈਂਟ ਹੈ, ਫੈਸ਼ਨ ਡਿਜ਼ਾਈਨਿੰਗ ਹੈ, ਇਹ ਸਾਰੇ ਆਮ ਕਰਕੇ ਹੁੰਦੇ ਨੇ। ਬਾਕੀ ਦਾ ਆਪਾਂ ਪਤਾ ਲਾ ਸਕਨੇ ਹਾਂ। ਲੇਕਿਨ ਪੋਲੀਟੈਕਨਿਕ ਕਾਲਜ ਨੇ ਜਾਂ ਪ੍ਰਾਈਵੇਟ ਜਿਹੜੇ ਗਰੁੱਪ ਆਫ ਇੰਸਟੀਚਿਊਟ ਹੁੰਦੇ ਨੇ ਨਾ, ਉਹਨਾਂ ਦੇ ਵਿੱਚ ਆਟੋਮੋਬਾਈਲ ਵੀ ਸਾਰੇ, ਸਾਈਬਰ ਸਿਕਿਉਰਿਟੀ ਸਾਰੇ ਹੀ ਕਰਾਉਂਦੇ ਹੁੰਦੇ ਨੇ। ਜੇ ਨਹੀਂ ਤੇ ਸਾਨੂੰ ਥੋੜ੍ਹਾ ਜਿਹਾ ਦੂਰ ਜਾਣਾ ਪੈ ਸਕਦਾ। ਇਸ ਕਰਕੇ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ ਤੇ ਮਾਪਿਆਂ ਨੂੰ ਇਹ ਬੇਨਤੀ ਆ ਵੀ ਫਿਕਰ ਨਾ ਕਰੋ, ਆਪਣੇ ਬੱਚੇ ਨੂੰ ਪੜ੍ਹੋ ਤਾਂ ਕਿ ਉਹ ਅੱਗੇ ਜਾ ਕੇ ਚੰਗਾ ਸੌਖਾ ਪੜ੍ਹ ਸਕੇ। ਪ੍ਰੈਸ਼ਰ ਨਹੀਂ ਦੇਣਾ ਉਸ ਨੂੰ ਵੀ ਹਾਂ ਤੂੰ ਆਹ ਕੰਮ ਕਰਨਾ ਹੀ ਕਰਨਾ। ਕਈ ਵਾਰ ਜਿਹੜਾ ਕੰਮ ਮਾਪਿਆਂ ਤੋਂ ਛੁੱਟ ਗਿਆ ਹੁੰਦਾ, ਉਹ ਨਹੀਂ ਕਰ ਸਕੇ ਹੁੰਦੇ, ਉਹ ਚਾਹੁੰਦੇ ਨੇ ਕਿ ਉਹ ਸਾਡਾ ਬੱਚਾ ਕਰੇ, ਔਰ ਕਾਮਯਾਬ ਵੀ ਕਈ ਹੋ ਜਾਂਦੇ ਨੇ ਬੱਚੇ ਨੂੰ ਕਰਾਉਣ ਦੇ ਵਿੱਚ, ਚੰਗੀ ਗੱਲ ਹੈ, ਲੇਕਿਨ ਜ਼ਿਆਦਾਤਰ ਨਹੀਂ ਐਵੇਂ ਹੁੰਦਾ। ਉਹ ਇਹ ਨਹੀਂ ਸਮਝਦੇ ਕਿ ਸਮੇਂ ਦਾ ਕਿੰਨਾ ਗੈਪ ਪੈ ਗਿਆ। ਉਹ ਤੀਹ ਸਾਲ ਪੁਰਾਣੀ ਗੱਲ ਹੈ, ਹੁਣ ਸਮਾਂ ਬਦਲ ਗਿਆ ਤੇ ਹੁਣ ਬੱਚਾ ਕੀ ਕਰੇਗਾ, ਅੱਜ ਦੇ ਸਮੇਂ 'ਚ ਰਹਿ ਕੇ ਕਰੇਗਾ। ਇਸ ਕਰਕੇ ਮੈਂ ਇਹ ਨਹੀਂ ਕਹਿ ਰਿਹਾ ਕਿ ਬੱਚੇ ਨੂੰ ਪੂਰਾ ਖੁੱਲ੍ਹਾ ਛੱਡ ਦਿਓ, ਲੇਕਿਨ ਉਸ ਨੂੰ ਖੁੱਲ੍ਹਾ ਇਸ ਕਰਕੇ ਛੱਡ ਦਿਓ ਕਿ ਉਹ ਆਪਣੀ ਪਸੰਦੀਦਾ ਸਟਰੀਮ ਚੂਜ਼ ਕਰ ਸਕੇ। ਇਸ ਕਰਕੇ ਬੀਏ ਵੀ ਉਨੀ ਜ਼ਰੂਰੀ ਹੈ ਜਿੰਨੀ ਬੀਕਾਮ, ਬੀਸੀਏ ਉਨੀ ਜ਼ਰੂਰੀ ਹੈ ਜਿੰਨੀ ਬੀਐਸਸੀ, ਬੀਬੀਏ ਤੇ ਅੱਗੇ ਬੀਵੋਕ। ਇਹੀ ਸਾਡੀਆਂ ਸਾਰੀਆਂ ਸਟਰੀਮਸ ਨੇ। ਇਹਨਾਂ ਤੋਂ ਬਾਹਰ ਤੇ ਕੋਈ ਨਿਵੇਕਲਾ ਕੋਰਸ ਅਸੀਂ ਕਰ ਵੀ ਨਹੀਂ ਸਕਦੇ। ਆਖਰ ਨੂੰ ਤਾਂ ਕੋਈ ਨਾ ਕੋਈ ਗ੍ਰੈਜੂਏਸ਼ਨ ਦੀ ਡਿਗਰੀ ਹੀ ਕਰਨੀ ਪਏਗੀ, ਜੇ ਨੌਕਰੀ ਵਾਲੇ ਪਾਸੇ ਵੀ ਜਾਣਾ ਤਾਂ ਵੀ, ਜੇ ਆਪਣਾ ਬਿਜ਼ਨਸ ਕਰਨਾ ਤਾਂ ਵੀ। ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਇਸ ਟਾਈਮ ਕਿਹੜੀ ਪੜ੍ਹਾਈ ਕਰਨ ਡਏ ਹੋ ਤੇ ਤੁਹਾਡਾ ਉਹਦੇ 'ਚ ਜੀ ਲੱਗਾ ਕਿ ਨਹੀਂ ਲੱਗਾ।